ਚੱਗਾ ਹੋਇਆ ਕਿਉਂਕਿ ਮੈਂ ਜੇ ਵੋਟਾਂ ਬਗੜੀਆਂ ਭਈ ਤੇ ਮੈਨੂੰ ਪਹਿਲਾਂ ਦਿਖਾਉਣਾ ਪਊਗਾ ਕਿ ਦੋ ਸਾਲ ਇਹ ਜਿਹੜੀਆਂ ਸਰਕਾਰੀ ਗੱਡੀਆਂ ਸਰਕਾਰੀ ਤੇਲ ਆ ਗੱਮਾਂ ਹੀ ਮਿਲਿਆ ਤੇ ਕਦੇ ਵੀ ਮਿਲਿਆ ਜਰਤਾ ਦੇ ਕੀ ਕੀਤਾ ਆਪਾਂ ਆਪਾਂ ਕਿਹਦੇ ਕੋ ਕੋਟਕਾਰ ਦੀ ਮੰਨਵੇ ਯਾਰ ਆਪਾਂ ਪਹਿਲਾਂ ਬਾਦ ਦੇ ਸਾਡੇ ਕੋ ਕੰਮਉ ਨਹੀਂ ਹੁੰਦਾ ਅਗਲੇ 5 ਸਾਲ ਬਾਅਦ ਜੇ ਗਨਾਸ ਤੋਂ ਨਾਜ ਹੋ ਗਿਆ ਮਖਾਸ ਤੋਂ ਬਣਾ ਲਓ ਜੇ ਮੁਹਤਾਸ ਤੋਂ ਨਾਜ ਹੋ ਗਿਆ ਕਰਨਾਇਥ ਤੋਂ ਬਣਾ ਲਓ ਕਰੈਸ ਤੋਂ ਨਾਜ ਹੋ ਗਿਆ ਤੇ ਰੈਸ ਤੋਂ ਬਣਾ ਲਓ ਲੀਡਰਾਂ ਨੇ ਇੱਕ ਬਹੁਤ ਵਧੀਆ ਧੱਕ ਲੱਗਾ ਅਥੀ ਇਹੀ ਕੱਪ ਦੇਖੀ ਜਾਂਦੇ ਆ 75 ਸਾਲ ਬਾਅਦ ਵੀ ਸਰਕਾਰ ਬਦਲ ਰਹੀ ਹੈ ਪਿਛੇ 13 ਸਾਲਾਂ ਬਾਅਦ ਆਮ ਕਰਦਾ ਮੁੰਡਾ ਸੱਤ ਗਿੱਲਿਆਂ ਦਾ ਮਾਲਕ ਸਰਦਾਰ ਭਗਵੰਤ ਸਿੰਘ ਮਾਨ ਤੁਸੀਂ ਪੰਜਾਬ ਦਾ ਮੁੱਖ ਮੰਤਰੀ ਬਣਿਆ ਕਿੰਨਾ ਚੀਕਿਆੜਾ ਹੈ ਸਾਡੇ ਗਰੀਬ ਕਰੋ ਦੇ ਬੁੱਢਿਆਂ ਤੇ ਕਿੰਨਾ ਚੀਕਿਆੜਾ ਬੋਂਦੇ ਆ ਕਾਂਗਰਸੀ ਕਾਲੀ ਕਿੰਨਾ ਰਵਾ ਬੋਂਦੇ ਆ ਕਦੀ ਕਹਿੰਦੇ ਆ ਜੀ ਇਹ ਇਹਨਾਂ ਨੂੰ ਤਜਰਬਾ ਦੀ ਇਹ ਮਟੀਰੀਅਲ ਕਿੱਥੋਂ ਆ ਗਿਆ ਇਹ ਨਵੇਂ ਬੰਦੇ ਇਹ ਕਿੱਥੋਂ ਆ ਗਏ ਜੀ ਇਹ ਭਗਵੰਤਾਨ ਕਿੱਥੋਂ ਆ ਗਿਆ ਜੀ ਜਿੱਦਾਂ ਮੱਛੀ ਪਾਣੀ ਤੋਂ ਬਿਨਾਂ ਤਰਫ ਨਹੀਂ ਰਹਿੰਦੀ ਐ ਉਦਾਂ ਕਾਲੀ ਦੇ ਕਾਰਨ ਅਸੀਂ ਤਰਫ ਦੇ ਆ ਤਰਫ ਆ ਕੀ ਇਹਨਾਂ ਕੋ ਕੋਰਣਾ ਆ ਗਿਆ ਕੋਈ ਅਸੀਗਾ ਇਹਨਾਂ ਕੋ ਇਹ ਨਹੀਂ ਮਾਇਆ ਸੀ ਦੇ ਆ ਕਦੀਮ ਧਾਲੀਵਾਲ ਪੰਜਾ ਕਲੇ ਆ ਸਾਡੇ ਗਿਆ ਕੇ ਬਹਿ ਗਏ ਇੱਕ ਤਾਂ ਬਹਿ ਗਿਆ ਜੀ ਇਹ ਤਾਂ ਸਾਡੇ ਦੂਹੇ ਗਾੜੀ ਵੀ ਨਹੀਂ ਆਈ ਹੋਰੇ ਇਹਨਾਂ ਨੂੰ ਸਾਡੇ ਸਾਹਬ ਨੇ ਵਾਰਾ ਪਾ ਦਿਆ ਰਵਾ ਬਦਨਾਮੀ ਜੋ ਜੋ ਦੁਨੀਆ ਮਾਰਦੇ ਦੋਸ਼ ਉਹ ਲਾ ਦਿੰਦੇ ਅੱਗ ਪਸੰਦ ਦੋ ਸਾਲ ਦਾ ਜਿਹੜੇ ਕੰਮ ਸਦਾ ਭਗਵਾਨ ਸਿੰਘ ਮਾਨ ਨੇ ਕੀਤੇ ਆ ਸਭ ਉਹ ਇਹ ਵੀ ਦੱਸ ਰਿਹਾ ਦੇ ਨਾ ਕਿ ਅਸੀਂ ਤਾਂ ਜਦੋਂ ਇਹ ਵਾਰਾ ਬੰਦੇ ਆ ਮੈਂ ਤਦੋਂ ਕਹਿੰਦਾ ਕਿ ਭਾਈ ਅਪਰਾਹ ਕੋਰਕਾਰ ਕਰੋ ਕੋਰਕਾਰ ਦਿਓ ਮੈਂ ਨਾਲੇ ਜੰਮਲੇ ਵੱੜ ਕੇ ਮੰਤੀ ਬਣਾ ਮੇਰਾ ਦੋ ਸਾਤਾ ਕੋਰਕਾਰ ਚੁੱਕੋ ਕਿ ਮੈਂ ਕੀ ਕੀਤਾ ਆਪਣੇ ਹਲਕੇ ਵਾਸਤੇ ਅਪੋਰਕਾਰ ਦਿਓ ਯਾਰ ਸਿੱਧੂ ਨੂੰ ਪੁੱਛ ਲੋ ਦੁੱਤ ਮੇਰਾ ਉਹ ਛੁੱਟ ਕੇ ਗਿਆ ਉਹਨੂੰ ਪੁੱਛੋ ਤਾਂ ਅਪਸਰਦਾ ਕੀਤਾ ਕੀ ਆ ਕੋਛ ਨਹੀਂ ਠੋਕੋ ਤਾਰੀ ਮਜਿੱਠੀਆ ਆਪਣਾ ਬੋਲੀ ਜਾਂਦਾ ਸਖਬੀਰ ਬਾਦਲ ਉਹਦੀ ਪੰਜਵਾਰ ਉਹਨਾਂ ਦੇ ਪਿਤਾ ਜੀ ਪੰਜਾਬ ਦੇ ਮੁੱਖ ਮੰਤਰੀ ਰਾਜਕਿਏ ਰਿਪੋਰਟ卡 ਕੋਈ ਨਹੀਂ ਰਿਪੋਰਟ卡 ਦਿਓ ਜੇ ਰਿਪੋਰਟ卡 ਹੋਵੇ ਤੇ ਅੱਜ ਵੀ ਅੰਲੀ ਵਾਲੇ ਦੇ ਲੋਕ ਕਿਉਂ ਕਹਿ ਕੇ ਸਾਡੇ ਛੱਪੜ ਦੀ ਬਣੇ ਦੀ ਜੇ ਕੰਮ ਕੀਤੇ ਹੋਣ ਅੱਜ ਵੀ ਲੋਕ ਕਿਉਂ ਕਹਿ ਸਾਡੀ ਅਕੀਆ ਵਡਾ ਗਿਓ ਅੱਜ ਵੀ ਕਹਿੰਦੇ ਸਾਡੀਆਂ ਫੀਦੀਆਂ ਵਡਾ ਦੇਣਾ ਕੀਤਾ ਕੀਆ ਯਾਰ ਮੈਂ ਤਾਂ ਸੋਚਦਾ ਹੁੰਦਾ ਵਕਾਸ ਕਿੱਥੇ ਹੋਗਾ ਇਹਨਾਂ ਦੇ ਹੱਥ ਦੇਖਿਆ ਕੋਲ ਕਿੱਡੇ ਵਧੀਆ ਜੋੜਦੇ ਆ ਹੱਥ ਜੋੜ ਕੇ ਮੋਟਾ ਲੈ ਲੈਣੇ